ਅੱਜ ਦਾ ਆਪਾਂ ਪ੍ਰੋਗਰਾਮ ਸ਼ੁਰੂ ਕਰਾਂਗੇ ਖਬਰਾਂ ਦਾ ਐਕਸਰੇ ਇੰਡੀਆ ਤੇ ਰਸ਼ੀਆ ਦੇ ਵਿੱਚ। ਜਿਹੜਾ ਤੇਲ ਲੈ ਰਹੀ ਸੀਗੀ ਇੰਡੀਆ, ਜਿਹੜੀ ਸਾਰੀ ਦੁਨੀਆ ਕਹਿੰਦੀ ਸੀਗੀ ਰਸ਼ੀਆ ਤਾਂ ਇੰਡੀਆ ਦਾ ਮਿੱਤਰ ਆ, ਇਹਦਾ ਦੋਸਤ ਆ ਪੱਕਾ, ਕਿਸੇ ਦੇ ਕਹੇ ਤੇ ਰਸ਼ੀਆ ਦਾ ਤੇਲ ਇੰਡੀਆ ਬੰਦ ਨਹੀਂ ਕਰ ਸਕਦੀ। ਆਹ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਹਾਈਲਾਈਟਾਂ ਦੇਖੀਏ, ਵਿੱਚ ਵਿੱਚ ਕਿਹੜੀਆਂ ਗੱਲਾਂ ਆਪਾਂ ਡਿਸਕਸ ਕਰਨੀਆਂ ਆ। ਫਾਇਦਾ ਤਾਂ ਤਾਂ ਆ ਵੀ ਜੇ ਆਪਣੇ ਇੰਡੀਆ ਦੇ ਲੋਕਾਂ ਨੂੰ ਫਾਇਦਾ ਹੋਵੇ। 100-100 ਰੁਪਈਏ ਨੂੰ ਲੀਟਰ ਹੋ ਗਿਆ, ਮੈਨੂੰ ਤਾਂ ਕਾਫੀ। ਹੁਣ ਵੀ ਕਹਿ ਦੋ ਤੁਸੀਂ ਵੀ ਅਸੀਂ ਤਾਂ ਤੇਲ ਲੈਣਾ ਹੀ ਆ, ਤੁਸੀਂ ਰੋਕ ਕੇ ਦਿਖਾ ਲਓ। ਬੜਾ ਰੌਲਾ ਪਾਇਆ ਸੀਗਾ, ਹੁਣ ਕਿਉਂ ਤੁਸੀਂ ਲੱਗੇ ਆ ਮੰਨਣ? ਸਾਰੀ ਦੁਨੀਆ ਕਹਿੰਦੀ ਸੀਗੀ ਰਸ਼ੀਆ ਤਾਂ ਇੰਡੀਆ ਦਾ ਮਿੱਤਰ ਆ, ਇਹਦਾ ਦੋਸਤ ਆ ਪੱਕਾ, ਕਿਸੇ ਦੇ ਕਹੇ ਤੇ ਰਸ਼ੀਆ ਦਾ ਤੇਲ ਇੰਡੀਆ ਬੰਦ ਨਹੀਂ ਕਰ ਸਕਦੀ। ਪਰ ਬਹੁਤ ਹੋ ਗਿਆ, ਟਾਈਮ ਆ ਗਿਆ, ਮਾਮਲਾ ਗੜਬੜਿਆ, ਜਿੱਦਾਂ ਕਹਿੰਦੇ ਹੁੰਦੇ ਪੰਜਾਬ ਦੇ ਵਿੱਚ। ਟਰੰਪ ਨੇ ਬਾਰ-ਬਾਰ ਕਹਿ ਕੇ ਵੀ ਮੋਦੀ ਜੀ ਤੁਸੀਂ ਤੇਲ ਲੈਣਾ ਛੱਡ ਦਿਓ, ਪਰ ਮੋਦੀ ਜੀ ਕੋਈ ਜਵਾਬ ਨਹੀਂ ਦਿੰਦੇ। ਜੈ ਸ਼ੰਕਰ ਹੋਣੀ ਕਹਿ ਦਿੰਦੇ ਆ ਵੀ ਅਸੀਂ ਤੇਲ ਜਿੱਥੋਂ ਮਰਜ਼ੀ ਲੈ ਸਕਦੇ ਆ, ਤੁਸੀਂ ਕੌਣ ਹੁੰਦੇ ਆ? ਜਿਹੜੀ ਇੰਡੀਆ ਆ, ਇਹ ਕਰਦੇ ਆ ਫਾਇਦਾ ਬਣਾਉਣ ਵਾਸਤੇ। ਜਿਹੜੇ ਆਮ ਲੋਕੀ ਆ, ਉਹਨਾਂ ਦਾ ਤੇਲ ਅੱਗੇ ਨਾਲੋਂ ਵੀ ਜ਼ਿਆਦਾ ਮਹਿੰਗਾ ਹੋ ਗਿਆ ਆ। ਇੰਡੀਆ ਵਾਲੇ ਜੇ ਰਸ਼ੀਆ ਦਾ ਤੇਲ ਲੈਂਦੇ ਸੀਗੇ ਤਾਂ ਹੁਣ ਕਿਉਂ ਨਹੀਂ ਲੈਣਾ ਚਾਹੁੰਦੇ ਉਹ? ਹੁਣ ਕੀ ਹੋ ਗਿਆ? ਕਿਉਂਕਿ ਹੁਣ ਆ ਗਿਆ ਸਰਪੰਚ ਦਾ ਆਰਡਰ। ਜਿੰਨਾ ਵੀ ਫਾਇਦਾ ਹੋਇਆ ਸਾਰੀਆਂ ਕੰਪਨੀਆਂ ਨੂੰ ਹੋਇਆ, ਇੰਡੀਆ ਦੀ ਗਵਰਨਮੈਂਟ ਨੂੰ ਹੋਇਆ, ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਸਟੋਰੀ ਬਹੁਤ ਡੀਪ ਆ। ਕਈ ਤਾਂ ਕਹਿੰਦੇ ਪੀਐਮ ਮੋਦੀ ਆਪਣੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੂੰ ਮਿਲਦੇ ਨਹੀਂਗੇ ਕਿਉਂਕਿ ਡਰਦੇ ਆ, ਕਿਉਂਕਿ ਵੀ ਜਦੋਂ ਵੀ ਮਿਲੇ ਉਹਨਾਂ ਨੇ ਟੈਰਿਫ ਦੀਆਂ ਗੱਲਾਂ ਕਰਨੀਆਂ ਆ, ਤੇਲ ਬਾਰੇ ਗੱਲਾਂ ਕਰਨੀਆਂ ਆ। ਪ੍ਰਾਈਮ ਮਿਨਿਸਟਰ ਮੋਦੀ ਕਵੇ ਵੀ ਅਸੀਂ ਇੰਡੀਆ ਵਾਲੇ ਜੋ ਸਾਡੀ ਮਰਜ਼ੀ ਆ ਅਸੀਂ ਉਹੀ ਕਰਨਾ ਆ, ਕਹਿ ਕੇ ਤਾਂ ਦੇਖੋ, ਇੱਕ ਵਾਰੀ ਗੱਲ ਕਰੋ, ਸ਼ਾਇਦ ਉਹ ਮੰਨ ਹੀ ਜਾਵੇ ਸਰਪੰਚ ਦੁਨੀਆ ਦਾ। ਹੁਣ ਉਹ ਯਾਰੀ ਦੋਸਤੀ ਕਿੱਥੇ ਗਈ? ਹੁਣ ਉਹ ਕਿੱਥੇ ਗਏ ਟਾਈਜ਼? ਹੁਣ ਉਹ ਮੀਟਿੰਗਾਂ ਕਿੱਥੇ ਗਈ? ਚੀਜ਼ ਕੀ ਆ ਜਿਹੜੀ ਵੀ ਤੁਹਾਡੇ ਤੋਂ ਲੈਣੀ ਲੈਣੀ ਆ ਲੋਕਾਂ ਨੇ? ਜਿਹੜਾ ਸਮਾਨ ਤੁਸੀਂ ਘੱਲ ਰਹੇ ਆ ਅਮਰੀਕਾ ਨੂੰ ਜਾਂ ਕਿਤੇ ਵੀ ਯੂਰਪ ਵਿੱਚ, ਕਿਤੇ ਵੀ ਲਾ ਲਓ ਦੁਨੀਆ ਤੇ, ਉਹ ਬਾਹਰੋਂ ਵੀ ਲੋਕੀ ਮੰਗਾ ਸਕਦੇ ਆ ਨਾ। ਤੁਹਾਡੇ ਤੋਂ ਇਦਾਂ ਦੀ ਕੋਈ ਚੀਜ਼ ਨਹੀਂ ਗੀ ਵੀ ਜਿਹੜੀ ਇੰਡੀਆ 'ਚ ਹੀ ਬਣਦੀ ਆ ਤੇ ਉਹ ਜਿਹੜੀ ਸਪੈਸ਼ਲ ਆ, ਜਿੱਦਾਂ ਤੇਲ ਹੋਵੇ। ਤੇ ਫਿਰ ਜਦੋਂ ਤੇਲ ਆਪਣੇ ਤੋਂ ਹੋਊਗਾ ਤਾਂ ਫਿਰ ਆਪਾਂ ਗੱਲਾਂ ਬਾਤਾਂ ਇਦਾਂ ਦੀਆਂ ਕਰ। ਹਾਂਜੀ, ਤੁਸੀਂ ਸੁਣ ਲਿਆ ਸਾਰਾ ਕੁਝ ਤੇ ਆਓ ਹੁਣ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਆਂ। ਅੱਜ ਦਾ ਆਪਾਂ ਪ੍ਰੋਗਰਾਮ ਸ਼ੁਰੂ ਕਰਾਂਗੇ ਖਬਰਾਂ ਦਾ ਐਕਸਰੇ ਇੰਡੀਆ ਤੇ ਰਸ਼ੀਆ ਦੇ ਵਿੱਚ। ਜਿਹੜਾ ਤੇਲ ਲੈ ਰਹੀ ਸੀਗੀ ਇੰਡੀਆ, ਜਿਹੜੀ ਸਾਰੀ ਦੁਨੀਆ ਕਹਿੰਦੀ ਸੀਗੀ ਰਸ਼ੀਆ ਤਾਂ ਇੰਡੀਆ ਦਾ ਮਿੱਤਰ ਆ, ਇਹਦਾ ਦੋਸਤ ਆ ਪੱਕਾ, ਕਿਸੇ ਦੇ ਕਹੇ ਤੇ ਰਸ਼ੀਆ ਦਾ ਤੇਲ ਇੰਡੀਆ ਬੰਦ ਨਹੀਂ ਕਰ ਸਕਦੀ। ਪਰ ਬਹੁਤ ਹੋ ਗਿਆ, ਟਾਈਮ ਆ ਗਿਆ। ਮੈਂ ਪਹਿਲਾਂ ਹੀ ਕਹਿ ਰਿਹਾ ਸੀ, ਜਦ ਹੌਲੀ ਹੌਲੀ ਅਮਰੀਕਾ ਵਾਲੇ ਕਹਿ ਰਹੇ ਸੀਗੇ ਵੀ ਤੁਸੀਂ ਤੇਲ ਲੈਣਾ ਬੰਦ ਕਰ ਦਿਓ, ਉਹ ਨਹੀਂ ਮੰਨੇ।
ਇੱਕ ਚੀਜ਼ ਤੋਂ ਦੂਜੀ ਚੀਜ਼, ਦੂਜੀ ਚੀਜ਼ ਤੋਂ ਫਿਰ ਤੀਜੀ, ਹੌਲੀ ਹੌਲੀ ਇੱਕ ਇੱਕ ਚੀਜ਼ਾਂ ਤੇ ਸੈਂਕਸ਼ਨ ਲੱਗਣ ਲੱਗ ਪਏ। ਦੇਖੋ, ਜਿਹੜਾ ਟੈਰਿਫ ਆ 25% ਤਾਂ ਉਹ ਆ ਜਿਹੜਾ ਵੀ ਇਹਨਾਂ ਦੀ ਅਮਰੀਕਾ ਤੇ ਇੰਡੀਆ ਦੀ ਟ੍ਰੇਡ ਡੈਫਿਸਿਟ ਆ, ਯਾਨੀ ਕਿ ਕਹਿਣ ਦਾ ਮਤਲਬ ਵੀ ਇੰਡੀਆ ਅਮਰੀਕਾ ਤੋਂ ਸਮਾਨ ਘੱਟ ਖਰੀਦ ਰਹੀ ਆ ਤੇ ਇੰਡੀਆ ਵਾਲੇ ਅਮਰੀਕਾ ਦੇ ਵਿੱਚ ਸਮਾਨ ਸਿੱਟੀ ਜਾ ਰਹੇ ਆ। ਉਹ ਸਿੱਟਣ ਦੇ ਨਹੀਂ, ਪਰ ਲੋੜ ਆ ਲੋਕਾਂ ਨੂੰ ਇੱਥੇ, ਹਨਾ। ਤੇ ਅਮਰੀਕਾ ਦਾ ਜਿਹੜਾ ਸਮਾਨ ਇੰਨਾ ਹੈ ਨਹੀਂਗਾ ਜਿਹੜਾ ਇਹ ਮੇਕ ਕਰਦੇ ਆ। ਇੱਕ ਗੱਲ ਆ ਵੀ ਪ੍ਰੈਜ਼ੀਡੈਂਟ ਟਰੰਪ ਉਹਦੇ ਪਿੱਛੇ ਪਿਆ ਆ ਮੋਦੀ ਦੇ ਵੀ ਸਾਡੇ ਹਾਰਲੀ ਡੇਵਿਡਸਨ ਮੋਟਰਸਾਈਕਲ ਲਵੋ। ਯਾਰ, ਉਹ ਹਾਰਲੀ ਡੇਵਿਡਸਨ ਬੁਲੇਟ ਨੀਗਾ, ਉਦੋਂ ਵਧੀਆ ਆ, ਪਰ ਉਹ ਚਲਾਉਣਾ ਕਿੱਥੇ ਆ ਨਾ, ਉਹਦੇ ਜਗ੍ਹਾ ਵੀ ਚਾਹੀਦੀ ਆ। ਹਾਰਲੀ ਡੇਵਿਡਸਨ ਚਲਾਈਦਾ ਆਪਾਂ ਜਦੋਂ ਆਪਾਂ ਲੰਮਾ ਰੂਟ ਖਿੱਚੀਦਾ। ਸਮਝ ਲਓ ਜੇ ਐਗਜ਼ਾਮਪਲ ਦਵਾਂ, ਚੰਡੀਗੜ੍ਹ ਤੋਂ ਦਿੱਲੀ ਜਾਣਾ, ਦਿੱਲੀ ਤੋਂ ਬੰਬੇ, ਬੰਬੇ ਤੋਂ ਅੱਗੇ, ਵੈਦਰ ਉਦਾਂ ਹੀ ਖਰਾਬ ਹੁੰਦਾ ਉੱਥੇ, ਉਹ ਇੰਜੋਇਮੈਂਟ ਉਹ ਨਹੀਂ ਹੋਣੀ ਜਿਹੜੀ ਇੱਥੇ ਆਉਂਦੀ ਆ। ਚਲੋ, 25% ਇਹ ਟੈਰਿਫ ਸੀਗਾ ਤੇ 25% ਟੈਰਿਫ ਐਕਸਟਰਾ ਲਾਇਆ ਸੀ ਟਰੰਪ ਨੇ, ਬਾਰ-ਬਾਰ ਕਹਿ ਕੇ ਵੀ ਮੋਦੀ ਜੀ ਤੁਸੀਂ ਤੇਲ ਲਾਣਾ ਛੱਡ ਦਿਓ, ਪਰ ਮੋਦੀ ਜੀ ਕੋਈ ਜਵਾਬ ਨਹੀਂ ਦਿੰਦੇ। ਜੈ ਸ਼ੰਕਰ ਹੋਣੀ ਕਹਿ ਦਿੰਦੇ ਆ ਵੀ ਅਸੀਂ ਤੇਲ ਜਿੱਥੋਂ ਮਰਜ਼ੀ ਲੈ ਸਕਦੇ ਆ, ਤੁਸੀਂ ਕੌਣ ਹੁੰਦੇ ਆ? ਵੀ ਇਹ ਯੂਰਪ ਵਾਲੇ ਆ ਤੇ ਉਹ ਲੈ ਰਹੇ ਆ ਤੇਲ, ਉਹਦੇ ਵਿੱਚ ਨਹੀਂ ਉਹ ਹੈਲਪ ਕਰਦੇ। ਤਾਂ ਅਮਰੀਕਾ ਦਾ ਇਹੀ ਸੀਗਾ ਬਾਰ-ਬਾਰ ਕਹਿਣਾ ਵੀ ਤੁਸੀਂ ਜਿਹੜਾ ਤੇਲ ਲੈ ਰਹੇ ਆ ਵੀ ਇਹਦੇ ਵਿੱਚ ਤੁਸੀਂ ਜਿਹੜੀ ਵਾਰ ਆ, ਲੜਾਈ ਲੱਗੀ ਆ ਯੂਕਰੇਨ ਦੇ ਵਿੱਚ, ਵੀ ਇਹਦੇ ਵਿੱਚ ਤੁਸੀਂ ਉਹਨਾਂ ਦੀ ਹੈਲਪ ਕਰ ਰਹੇ ਆ। ਇਹ ਗੱਲ ਕਹੀ ਜਾਂਦੇ ਆ ਵੀ ਅਸੀਂ ਇਕੱਲੇ ਉਹ ਲੜਾਈ ਦਾ ਸਮਾਨ ਤੇਲ ਲੈ ਕੇ ਤਾਂ ਅਸੀਂ ਇਕੱਲੇ ਹੈਲਪ ਕਰਦੇ ਆ, ਤੇ ਚਾਈਨਾ ਵੀ ਕਰਦਾ ਆ ਤੇ ਯੂਰਪ ਵੀ ਕਰਦਾ। ਪਰ ਗੈਸ ਵਾਟ, ਯੂਰਪ ਵਾਲਿਆਂ ਨੇ ਕਹਿਤਾ ਵੀ ਅਸੀਂ ਇੰਨੀ ਤਰੀਕ ਨੂੰ ਅੱਗੇ ਹੋਰ 2 ਸਾਲ ਬਾਅਦ ਵੀ ਅਸੀਂ ਸਾਰਾ ਕੁਝ ਬੰਦ ਕਰ ਦੇਵਾਂਗੇ। ਉਹ ਤੇਲ ਲੈਂਦੇ ਆ ਤੇ ਐਨਰਜੀ ਲੈਂਦੇ ਆ, ਗੈਸ ਲੈਂਦੇ ਆ ਆਪਣੇ ਲੋਕਾਂ ਦੀ ਲੋੜ ਪੂਰੀ ਕਰਨ ਵਾਸਤੇ, ਕਿਉਂਕਿ ਉੱਥੇ ਠੰਡ ਬਹੁਤ ਹੁੰਦੀ ਆ। ਠੰਡ ਹੁੰਦੀ ਆ ਤਾਂ ਫਿਰ ਏਸੀ ਵੀ, ਹੀਟ ਵੀ ਚਾਹੀਦੀ ਆ, ਤਾਂ ਸਾਰਾ ਕੁਝ ਚਾਹੀਦਾ, ਤੇ ਫਿਰ ਉਹਦੇ ਵਿੱਚ ਉਹਨਾਂ ਨੂੰ ਲੋੜ ਆ ਤੇ ਉਹ ਫਾਇਦਾ ਬਣਾਉਣ ਵਾਸਤੇ ਨਹੀਂ ਕਰਦੇ। ਜਿਹੜੀ ਇੰਡੀਆ ਆ, ਇਹ ਕਰਦੇ ਆ ਫਾਇਦਾ ਬਣਾਉਣ ਵਾਸਤੇ। ਜਿਹੜੇ ਆਮ ਲੋਕੀ ਆ, ਉਹਨਾਂ ਦਾ ਤੇਲ ਅੱਗੇ ਨਾਲੋਂ ਵੀ ਜ਼ਿਆਦਾ ਮਹਿੰਗਾ ਹੋ ਗਿਆ ਆ। ਰਸ਼ੀਆ ਵਾਲੇ ਇਹਨਾਂ ਨੂੰ ਘੱਟ ਪੈਸੇ ਤੇ ਤੇਲ ਵੇਚ ਰਹੇ ਨੇ, ਕਾਫੀ ਡਾਲਰਸ ਇਹ ਪਰ ਬੈਰਲ ਤੇ ਬਚਾ ਰਹੇ ਆ, ਤੇ ਪਰ ਇੰਡੀਆ ਵਾਲਿਆਂ ਨੂੰ ਕੋਈ ਪਰਵਾਹ ਨਹੀਂ। ਉਹ ਆਪਣੇ ਅਡਾਨੀ ਹੋਣੀ ਆ, ਕੋਈ ਵੀ ਹੈਗਾ, ਜਿੱਦਾਂ ਵੱਡੇ ਬਿਜ਼ਨਸਮੈਨ ਆ, ਕੰਪਨੀਆਂ ਆ, ਤੇਲ ਉਹ ਲਈ ਜਾ ਰਹੀਆਂ ਆ ਤੇ ਬਿਕਤਾ ਪੰਜਾਬ ਦੇ ਲੋਕਾਂ ਨੂੰ ਤੇ ਪੂਰੀ ਇੰਡੀਆ ਦੇ ਬਿਕਤਾ ਪਈ ਆ ਵੀ ਜਿਹੜੇ ਟੈਰਿਫ ਲੱਗੇ ਆ, 50% ਟੈਰਿਫ ਬਹੁਤ ਵੱਡੀ ਚੀਜ਼ ਹੁੰਦੀ ਆ।
ਇੰਡੀਆ ਕਹਿੰਦਾ ਸਾਡੀ ਲੋੜ ਆ, ਅਸੀਂ ਤੇਲ ਰਸ਼ੀਆ ਤੋਂ ਲੈਣਾ ਆ, ਰਸ਼ੀਆ ਵਾਲੇ ਤੇਲ ਸਸਤਾ ਦੇ ਰਹੇ ਆ, ਸਸਤਾ ਤੇਲ ਲੈ ਕੇ ਉਹ ਅੱਗੇ ਵੇਚੀ ਜਾ ਰਹੇ ਆ ਯੂਰਪ ਨੂੰ, ਪਤਾ ਨਹੀਂ ਕਿੱਥੇ ਕਿੱਥੇ ਘੱਲਦੇ ਆ। ਅਮਰੀਕਾ ਵੀ ਥੋੜੇ ਥੋੜੇ ਪੀਸ ਜਿੱਦਾਂ ਇੰਜਨ ਆਇਲ ਬਣਾ ਕੇ ਘੱਲਤਾ ਜਾਂ ਕੁਛ ਬਣਾ ਕੇ ਘੱਲਤਾ, ਹਨਾ। ਪਰ ਫਾਇਦਾ ਤਾਂ ਤਾਂ ਆ ਵੀ ਜੇ ਆਪਣੇ ਇੰਡੀਆ ਦੇ ਲੋਕਾਂ ਨੂੰ ਫਾਇਦਾ ਹੋਵੇ। 100-100 ਰੁਪਈਏ ਨੂੰ ਲੀਟਰ ਹੋ ਗਿਆ। ਮੈਨੂੰ ਤਾਂ ਕਾਫੀ ਚਿਰ ਹੋ ਗਿਆ ਗਏ ਨੂੰ ਇੰਡੀਆ ਨੂੰ, ਪਰ ਇਹਦੇ ਵਿੱਚ ਕਾਫੀ ਪ੍ਰਾਈਸ ਹਾਈ ਆ। ਜੇ ਅਮਰੀਕਾ ਦੇ ਨਾਲ ਕਿਸੇ ਵੀ ਕੰਟਰੀ ਨਾਲ ਤੁਸੀਂ ਕੰਪੇਅਰ ਕਰ ਲਓਗੇ ਤੇ ਇੰਡੀਆ ਦੇ ਪ੍ਰਾਈਸ ਬਹੁਤ ਹਾਈ ਆ। ਪਰ ਇੰਡੀਆ ਵਾਲੇ ਜੇ ਰਸ਼ੀਆ ਦਾ ਤੇਲ ਲੈਂਦੇ ਸੀਗੇ ਤਾਂ ਹੁਣ ਕਿਉਂ ਨਹੀਂ ਲੈਣਾ ਚਾਹੁੰਦੇ ਉਹ? ਹੁਣ ਕੀ ਹੋ ਗਿਆ? ਕਿਉਂਕਿ ਹੁਣ ਆ ਗਿਆ ਸਰਪੰਚ ਦਾ ਆਰਡਰ, ਬਹੁਤ ਹੋ ਗਿਆ, ਟਾਈਮ ਹੋ ਗਿਆ, ਸੈਂਕਸ਼ਨ ਲੱਗਣੇ ਵਾਲੇ ਆ। ਉਹ ਕਹਿ ਰਿਹਾ ਸੀਗਾ ਵੀ ਹਟ ਜਾਓ, ਪਿਆਰ ਨਾਲ ਕਹਿ ਰਿਹਾ ਸੀ, ਸਮਝਾ ਰਿਹਾ ਸੀ ਵੀ ਜੇ ਤੁਸੀਂ ਹਟਣਾ ਤਾਂ ਹਟ ਜਾਓ, ਨਹੀਂ ਤਾਂ ਫਿਰ ਇੱਦਾਂ ਨਹੀਂ ਤਾਂ ਉੱਦਾਂ, ਤਾਂ ਬਾਂਹ ਮਰੋੜ ਕੇ ਤੇ ਚੂੜੀਆਂ ਕੱਸ ਕੇ ਤਾਂ ਫੇਰ ਜਾ ਕੇ ਤਾਂ ਫੇਰ ਹਟਣਾ ਹੀ ਆ ਨਾ। ਜਿੰਨਾ ਵੀ ਫਾਇਦਾ ਹੋਇਆ ਸਾਰੀਆਂ ਕੰਪਨੀਆਂ ਨੂੰ ਹੋਇਆ, ਇੰਡੀਆ ਦੀ ਗਵਰਨਮੈਂਟ ਨੂੰ ਹੋਇਆ, ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਇਆ। ਇਸ ਕਰਕੇ ਟਰੰਪ ਨੂੰ ਪਤਾ ਆ ਵੀ ਤੇਲ ਦੀ ਸ਼ੋਰਟੇਜ ਆ ਤੇ ਕਿਉਂਕਿ ਲੜਾਈ ਲੱਗੀ ਹੋਈ ਆ ਰਸ਼ੀਆ ਤੇ ਯੂਕਰੇਨ ਦੀ, ਤਾਂ ਅਮਰੀਕਾ ਵਾਲਿਆਂ ਨੇ ਆਪ ਹੀ ਕਿਹਾ ਸੀਗਾ ਵੀ ਤੁਸੀਂ ਇਹ ਤੇਲ ਇਹਨਾਂ ਤੋਂ ਲੈਣ ਲੱਗ ਪਓ। ਪਰ ਹੁਣ ਇੰਡੀਆ ਜ਼ਿਆਦਾ ਸਟੈਪ ਅਪ ਕਰ ਦਿੱਤਾ ਹੈ ਤੇ ਆਪਣਾ ਫਾਇਦਾ ਦੇਖਦੇ ਆ, ਲੋਕਾਂ ਦਾ ਫਾਇਦਾ ਨਹੀਂ ਦੇਖਦੇ। ਜਿਹੜੀ ਆਮ ਜਨਤਾ ਆ ਉਹਨਾਂ ਨੂੰ ਤੇਲ ਬਹੁਤ ਮਹਿੰਗਾ ਮਿਲਦਾ ਆ। ਇਹ ਜੋ ਵੀ ਇਹ ਪੈਸੇ ਖੱਟ ਰਹੇ ਆ ਇੰਡੀਆ ਵਾਲੇ, ਇਹ ਸਾਰੇ ਗਵਰਨਮੈਂਟ ਵਿੱਚ ਜਾ ਰਹੇ ਆ ਤੇ ਜਿਹੜੇ ਬਿਜ਼ਨਸਮੈਨ ਆ ਉਹਨਾਂ ਦੇ ਵਿੱਚ ਜਾ ਰਹੇ ਆ। ਇਸ ਕਰਕੇ ਟਰੰਪ ਨੇ ਆਪਣੇ ਆਪ ਹੀ ਕਿਹਾ ਸੀਗਾ, ਮਹੀਨਾ ਕੁ ਹੋ ਗਿਆ ਇਸ ਗੱਲ ਨੂੰ, ਵੀ ਇੰਡੀਆ ਹੁਣ ਫਾਇਦੇ ਵਾਸਤੇ ਤੇਲ ਕੱਟ ਰਿਹਾ ਤੇ ਇਹ ਕਹਿੰਦੇ ਵੀ ਅਸੀਂ ਨਹੀਂ ਰੁਕਣਾ। ਜੈ ਸ਼ੰਕਰ ਜੀ ਦਾ ਜਦੋਂ ਵੀ ਤੁਸੀਂ ਸੁਣ ਲਓ, ਉਹ ਕਹਿ ਦਿੰਦਾ ਆ ਵੀ ਸਾਨੂੰ ਤਾਂ ਜੋ ਚੰਗਾ ਲੱਗਦਾ ਸੀ ਉਹੀ ਕਰਨਾ ਆ। ਵੈਲ, ਹੁਣ ਕਰ ਲਓ ਜਿੱਦਾਂ ਚੰਗਾ ਲੱਗਦਾ, ਹਨਾ। ਆਪਾਂ ਨਾ ਅਮਰੀਕਾ ਦੀ ਸਾਈਡ ਲੈਂਦੇ ਆ ਤੇ ਨਾ ਇੰਡੀਆ ਦੀ ਲੈਂਦੇ ਆ। ਆਪਾਂ ਚਾਹੁੰਦੇ ਵੀ ਜਿਹੜੀ ਲੜਾਈ ਲੱਗੀ ਆ ਯੂਕਰੇਨ ਤੇ ਰਸ਼ੀਆ ਵਿੱਚ, ਇਹ ਹਟਣੀ ਚਾਹੀਦੀ ਆ। ਉਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਕੱਲਾ ਇੰਡੀਆ ਨਹੀਂ ਰਸ਼ੀਆ ਦਾ ਸਮਾਨ ਲੈਂਦਾ, ਅਮਰੀਕਾ ਵੀ ਲੈਂਦਾ ਥੋੜਾ ਬਾਹਲਾ, ਪਰ ਉਹ ਚੀਜ਼ਾਂ ਦੀ ਲੋੜ ਆ, ਉਹ ਚੀਜ਼ਾਂ ਤੋਂ ਬਗੈਰ ਗੱਲ ਨਹੀਂ ਬਣਦੀ। ਪਰ ਜਿਹੜਾ ਇੰਡੀਆ ਤੇਲ ਲੈ ਰਿਹਾ ਆ, ਉਹ ਤੇਲ ਫਾਇਦੇ ਵਾਸਤੇ ਲੈ ਰਹੇ ਆ, ਉਹਨਾਂ ਨੂੰ ਫਾਇਦਾ ਹੋ ਰਿਹਾ ਆ ਤੇ ਜਿਹੜੀ ਆਮ ਜਨਤਾ ਇੰਡੀਆ ਦੀ, ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਮੈਂ ਕਦ ਦਾ ਹੀ ਕਹਿ ਰਿਹਾ ਆ ਵੀ ਇਹ ਇੱਕ ਦਿਨ ਆਉਣਾ ਹੀ ਸੀਗਾ। ਹੁਣ ਨਵੰਬਰ 21 ਦੀ ਡੈਡਲਾਈਨ ਆ ਤੇ ਟਰੰਪ ਨੇ ਸੈਂਕਸ਼ਨ ਲਾ ਦਿੱਤੇ ਆ। ਇੰਡੀਆ ਵਾਲੇ ਤਾਂ ਕਹਿੰਦੇ ਸੀਗੇ ਅਸੀਂ ਨਹੀਂ ਡਰਦੇ, ਕੋਈ ਸੈਂਕਸ਼ਨ ਲਾ ਦਿਓ, ਜੋ ਮਰਜ਼ੀ ਕਰ ਦਿਓ, ਰਸ਼ੀਆ ਸਾਡਾ ਦੋਸਤ ਆ, ਪੱਕਾ ਦੋਸਤ ਆ। ਮੈਂ ਮੰਨਦਾ ਪੱਕਾ ਦੋਸਤ ਆ, it's okay, ਮੈਂ ਇੰਡੀਆ ਦਾ ਫੀਲਿੰਗ ਅੰਡਰਸਟੈਂਡ ਕਰਦਾ ਆ। ਪਰ ਮੈਂ ਤਾਂ ਕਹਿੰਦਾ ਵੀ ਜੇ ਤੁਸੀਂ ਅੜੇ ਸੀਗੇ, ਓਕੇ, ਵੀ ਅਮਰੀਕਾ ਵਾਲੇ ਉਦਾਂ ਹੀ ਬੋਲਦੇ ਆ, ਜੋ ਬੋਲਦੇ ਤਾਂ ਬੋਲੀ ਜਾਣ ਦਿਓ, ਤਾਂ ਫਿਰ ਜੇ ਬੋਲਦੇ ਆ ਤਾਂ ਬੋਲੀ ਜਾਣ ਦਿਓ, ਤਾਂ ਤੁਸੀਂ ਤੇਲ ਲੈਣਾ ਬੰਦ ਕਿਉਂ ਕਰ ਰਹੇ ਆ? ਮੈਨੂੰ ਇਹ ਪਤਾ ਸੀਗਾ ਵੀ ਇਹ ਜਦੋਂ ਨਾ ਇੱਕ ਇੱਕ ਚੀਜ਼ ਜਦੋਂ ਸਟੈਪ ਅਪ ਹਾਈ ਹੋ ਜਾਂਦੀ ਆ, ਜਦੋਂ ਪ੍ਰੈਸ਼ਰ ਪੈਣ ਲੱਗ ਪੈਂਦਾ, ਫਿਰ ਪ੍ਰੈਸ਼ਰ ਟੂ ਮੱਚ ਆ। ਜਦੋਂ ਪੀਐਮ ਮੋਦੀ ਅਜੇ ਪ੍ਰਾਈਮ ਮਿਨਿਸਟਰ ਨਹੀਂ ਬਣੇ ਸੀਗੇ ਤੇ ਕਹਿੰਦੇ ਸੀਗੇ ਇਹ ਕਿੱਦਾਂ ਪ੍ਰੈਸ਼ਰ 'ਚ ਆ ਜਾਂਦੇ ਆ, ਅਸੀਂ ਵੀ ਪ੍ਰੈਸ਼ਰ 'ਚ ਨਹੀਂ ਆਉਣਾ ਤੇ ਅਸੀਂ ਦਿਖਾਵਾਂਗੇ ਅਸੀਂ ਪ੍ਰੈਸ਼ਰ ਕਿੱਦਾਂ ਪਾਈਦਾ ਆ। ਹੁਣ ਕਿੱਥੇ ਗਿਆ ਪ੍ਰੈਸ਼ਰ? ਉਹ ਸਟੋਰੀ ਬਹੁਤ ਡੀਪ ਆ। ਕਈ ਤਾਂ ਕਹਿੰਦੇ ਪੀਐਮ ਮੋਦੀ ਆਪਣੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੂੰ ਮਿਲਦੇ ਨਹੀਂਗੇ ਕਿਉਂਕਿ ਡਰਦੇ ਆ, ਕਿਉਂਕਿ ਵੀ ਜਦੋਂ ਵੀ ਮਿਲੇ ਉਹਨਾਂ ਨੇ ਟੈਰਿਫ ਦੀਆਂ ਗੱਲਾਂ ਕਰਨੀਆਂ ਆ, ਤੇਲ ਬਾਰੇ ਗੱਲਾਂ ਕਰਨੀਆਂ ਆ। ਪਰ ਇਹਦੇ ਵਿੱਚ ਇੱਕ ਸਟੋਰੀ ਹੋਰ ਬ੍ਰੇਕ ਹੋਈ ਆ ਜਿਹੜੀ ਮੈਂ ਤੁਹਾਨੂੰ ਅੱਗੇ ਸ਼ੇਅਰ ਕਰ ਚੁੱਕਾ ਆ ਕਿ ਉਹ ਤਾਂ ਨਹੀਂ ਮਿਲਦੇ ਕਿਉਂਕਿ ਉਹਨਾਂ ਨੂੰ ਡਰ ਆ ਕਿ ਜਿਹੜੀ CIA ਆ, ਅਮਰੀਕਾ ਦੀ CIA, ਇਹ ਐਲੀਗੇਸ਼ਨਸ ਆ, ਇਹ ਮੇਰੇ ਵੱਲੋਂ ਕੋਈ ਪ੍ਰੂਫ ਨਹੀਂਗਾ ਇਹਦੇ ਵਿੱਚ। ਇਹ ਜੋ ਮੀਡੀਆ 'ਚ ਗੱਲਾਂ ਚੱਲ ਰਹੀਆਂ ਆਪਾਂ ਉਹੀ ਦੱਸ ਰਹੇ ਹਾਂ ਤੁਹਾਨੂੰ ਕਿ ਪੀਐਮ ਮੋਦੀ ਦੀ ਸਿਕਿਉਰਿਟੀ ਟੀਮ ਕਹਿੰਦੀ ਆ ਵੀ ਤੁਸੀਂ ਨਹੀਂ ਜਾਣਾ, ਜਿੱਥੇ ਵੀ ਪ੍ਰੈਜ਼ੀਡੈਂਟ ਟਰੰਪ ਆ ਉੱਥੇ ਮੋਦੀ ਲਾਗੇ ਛਾਗੇ ਨਹੀਂ ਦਿਸਣਾ ਚਾਹੀਦਾ, ਤੇ ਜਿੱਥੇ ਵੀ CIA ਹੈਗੀ ਆ ਉੱਥੇ ਪ੍ਰਾਈਮ ਮਿਨਿਸਟਰ ਮੋਦੀ ਨਹੀਂ ਜਾਣਾ ਚਾਹੀਦਾ। ਇਸ ਕਰਕੇ ਉਹਨੇ ਦੋ ਤਿੰਨ ਮੀਟਿੰਗਾਂ ਵੀ ਵੱਡੀ ਵਰਲਡ ਲੈਵਲ ਤੇ ਮਿਸ ਕੀਤੀਆਂ ਆ। ਇਹ ਡਰ ਆ ਉਹਨਾਂ ਦੇ ਮਨ ਦੇ ਵਿੱਚ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਅਸੈਸੀਨੇਟ ਕਰਾ ਦੇਣਾ। ਪਰ ਇਹ ਐਵੇਂ ਹੀ ਆ ਮੈਨੂੰ ਲੱਗਦਾ ਗੱਲਾਂ ਨਾ, ਮੈਨੂੰ ਲੱਗਦਾ ਇਹ ਸਟੋਰੀ ਕੁਝ ਹੋ ਰਹੀ ਆ। ਤੇ ਹੁਣ ਲੱਗੂਗੇ ਸੈਂਕਸ਼ਨ ਨਵੰਬਰ 21 ਤਰੀਕ ਨੂੰ, ਉਸ ਤੋਂ ਬਾਅਦ ਚ ਪਤਾ ਲੱਗੂਗਾ। ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਇਹ ਕੰਮ ਹੋਣਾ ਹੀ ਹੋਣਾ ਆ। ਦੇਖੋ, ਮੈਂ ਨਹੀਂ ਕਹਿੰਦਾ ਜੋ ਅਮਰੀਕਾ ਕਰਦੀ ਠੀਕ ਕਰਦੀ ਆ, ਪਰ ਇਹਨਾਂ ਤੋਂ ਤਰੀਕੇ ਹੈਗੇ ਆ। ਵਰਲਡ ਪਾਵਰ ਆ ਯਾਰ, ਫੇਰ ਵੀ ਹੈ ਨਾ ਸੋਚਣਾ ਤਾਂ ਪੈਣਾ ਹੀ ਆ ਨਾ। ਜਦ ਉਹ ਕਹਿ ਰਹੇ ਆ ਵੀ ਤੁਸੀਂ ਤੇਲ ਲੈਣਾ ਬੰਦ ਕਰ ਦਿਓ, ਪਰ ਉਹ ਨਹੀਂ ਹਟਦੇ, ਤਾਂ ਫਿਰ ਸੈਂਕਸ਼ਨ ਲੱਗ ਗਏ ਆ। ਜੇ ਹੁਣ ਸੈਂਕਸ਼ਨ ਲੱਗ ਹੀ ਗਏ ਆ, ਮੇਰਾ ਇੱਕ ਕੁਐਸਚਨ ਆ ਇੰਡੀਆ ਨੂੰ ਤੇ ਜੈ ਸ਼ੰਕਰ ਜੀ ਨੂੰ ਵੀ ਤੁਸੀਂ ਹੁਣ ਵੀ ਕਹੋ ਹਨਾ ਵੀ ਅਸੀਂ ਤੇਲ ਜਿੱਥੋਂ ਮਰਜ਼ੀ ਲੈਣਾ ਅਸੀਂ ਲਈਏ, ਅਸੀਂ ਭਾਰਤ ਦੇ ਲੋਕਾਂ ਦਾ ਸੋਚਣਾ ਆ। ਸੋਚਦੇ ਸੀ ਤੁਸੀਂ ਲੋਕਾਂ ਦਾ, ਉਹ ਤਾਂ ਪਤਾ ਆ ਕਿੰਨਾ ਕੁ ਸੋਚਦੇ ਸੀ। ਜਿੰਨਾ ਵੀ ਫਾਇਦਾ ਹੁੰਦਾ ਸੀ ਤੁਹਾਡੇ ਕੋਰਪੋਰੇਟ ਨੂੰ ਹੁੰਦਾ ਸੀਗਾ। ਹੁਣ ਵੀ ਕਹਿ ਦਿਓ ਤੁਸੀਂ ਵੀ ਅਸੀਂ ਤਾਂ ਤੇਲ ਲੈਣਾ ਹੀ ਆ, ਤੁਸੀਂ ਰੋਕ ਕੇ ਦਿਖਾ ਲਓ। ਬੜਾ ਰੌਲਾ ਪਾਇਆ ਸੀਗਾ, ਹੁਣ ਕਿਉਂ ਤੁਸੀਂ ਲੱਗੇ ਆ ਮੰਨਣ? I hope 21 ਤਰੀਕ ਤੱਕ ਤੁਸੀਂ ਜਵਾਬ ਦੇ ਸਕੋ ਅਮਰੀਕਾ ਨੂੰ, ਕਿਉਂਕਿ ਮੈਂ ਚਾਹੁੰਦਾ ਆ ਵੀ ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰੋ, ਹਨਾ, ਕਿਸੇ ਦੇ ਡਰ ਦਾ ਪ੍ਰੈਸ਼ਰ ਚ ਪਾ ਕੇ ਨਾ ਕਰੋ। ਪਰ ਜੇ ਤੁਸੀਂ ਬੋਲਦੇ ਨਹੀਂ ਗਏ ਤਾਂ ਉਹ ਤੁਸੀਂ ਪਹਿਲਾਂ ਇਹ ਕਹਿੰਦੇ ਸੀਗੇ ਵੀ ਸਾਡੇ ਉੱਤੇ ਸੈਂਕਸ਼ਨ ਕੌਣ ਲਾ ਸਕਦਾ, ਸਾਡੇ ਉੱਤੇ ਟੈਰਿਫ ਕਿੱਦਾਂ ਲੱਗਦੀ ਆ, ਉਹਨੇ ਲਾ ਕੇ ਦਿਖਾਲੀ ਆ। ਭਲਾ ਹੀ ਅਮਰੀਕਾ ਦੇ ਲੋਕਾਂ ਦਾ ਨੁਕਸਾਨ ਹੁੰਦਾ ਆ। ਇਹ ਟੈਰਿਫ ਉਹ ਚੀਜ਼ ਆ ਜਿਹੜੀ ਤੁਸੀਂ ਇੰਡੀਆ ਵਾਲੇ ਨਹੀਂ ਦੇ ਰਹੇ ਅਮਰੀਕਾ ਨੂੰ, ਇਹ ਅਮਰੀਕਾ ਦੇ ਲੋਕੀ ਦੇ ਰਹੇ ਆ। ਇਹ ਮਾਮਲਾ ਹੋ ਰਿਹਾ। ਉਹ ਤਾਂ ਪ੍ਰੈਜ਼ੀਡੈਂਟ ਟਰੰਪ ਜੀ ਨੂੰ ਦਿਸ ਪਿਆ ਆ ਵਿੱਚ ਇਲੈਕਸ਼ਨਾਂ ਦੇ ਵੀ ਵਿੱਚ ਲੋਕੀ ਕਿੱਦਾਂ ਹੁਣ ਅਪਸੈਟ ਹੋਏ ਪਏ ਆ ਵੀ ਇਹ ਮਾਮਲਾ ਗੜਬੜ ਦਾ ਲੱਗ ਰਿਹਾ ਇਸ ਵੇਲੇ, ਹਨਾ, ਮਾਮਲਾ ਗੜਬੜ ਆ ਜਿੱਦਾਂ ਕਹਿੰਦੇ ਹੁੰਦੇ ਪੰਜਾਬ ਦੇ ਵਿੱਚ।
ਪਰ ਤੁਸੀਂ ਆਪਣਾ ਦੇਖੋ। ਮੈਂ ਚਾਹੁੰਦਾ ਇੰਡੀਆ ਵਾਲੇ ਕਹਿਣ, ਪ੍ਰਾਈਮ ਮਿਨਿਸਟਰ ਮੋਦੀ ਕਵੇ ਵੀ ਅਸੀਂ ਇੰਡੀਆ ਵਾਲੇ ਜੋ ਸਾਡੀ ਮਰਜ਼ੀ ਆ, ਅਸੀਂ ਉਹੀ ਕਰਨਾ ਆ। ਕਹਿ ਕੇ ਤਾਂ ਦੇਖੋ, ਇੱਕ ਵਾਰੀ ਗੱਲ ਕਰੋ, ਸ਼ਾਇਦ ਉਹ ਮੰਨ ਹੀ ਜਾਵੇ ਸਰਪੰਚ ਦੁਨੀਆ ਦਾ, ਹਨਾ? ਕੀ ਪਤਾ ਮੈਨੂੰ। ਪਰ ਜੇ ਤੁਸੀਂ ਕਹੋਗੇ ਨਹੀਂ ਕੁਝ ਵੀ, ਫਿਰ ਕੀ ਪਤਾ ਲੱਗੂਗਾ? ਜੇ ਤੁਸੀਂ ਨਾ ਕਿਹਾ, ਫੇਰ ਤਾਂ ਉਹੀ ਗੱਲ ਹੋ ਗਈ ਨਾ ਜਿਹੜੀ ਮੈਂ ਕਰ ਰਿਹਾ ਸੀਗਾ ਅੱਗੇ ਹੀ, ਵੀ ਜੀ ਅੱਜ ਨਹੀਂ ਤਾਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ, ਇੱਕ ਦਿਨ ਆਉਣਾ ਹੀ ਆ ਵੀ ਜਦੋਂ ਚੂੜੀਆਂ ਚੰਗੀ ਤਰ੍ਹਾਂ ਕੱਸੀ ਜਾਣੀਆਂ ਆ ਤੇ ਬਾਹਾਂ ਮਰੋੜੀਆਂ ਜਾਣੀਆਂ, ਤਾਂ ਫੇਰ ਪਤਾ ਲੱਗਣਾ ਵੀ ਕੀ ਆ ਤੇ ਕੀ ਨਹੀਂ। ਤਾਂ ਤੁਸੀਂ ਕਹਿ ਦਿਓ ਵੀ ਜੇ ਤੁਹਾਨੂੰ ਜ਼ਿਆਦਾ ਹੀ ਚੰਗਾ ਲੱਗਦਾ, ਰਸ਼ੀਆ ਨੇ ਤੁਹਾਡੀ ਹਮੇਸ਼ਾ ਹੈਲਪ ਕੀਤੀ ਆ। ਰਸ਼ੀਆ ਨੇ ਤੁਹਾਡੀ ਜਦੋਂ ਬੰਗਲਾਦੇਸ਼ ਵਿੱਚ, ਪਾਕਿਸਤਾਨ, ਈਸਟ ਪਾਕਿਸਤਾਨ, ਵੈਸਟ ਪਾਕਿਸਤਾਨ, ਜਦੋਂ ਉਹ ਸਾਰਾ ਲਫੜਾ ਚੱਲ ਰਿਹਾ ਸੀਗਾ, ਰਸ਼ੀਆ ਨੇ ਤੁਹਾਡੀ ਹੈਲਪ ਕੀਤੀ ਉਦੋਂ। ਉਦੋਂ ਦਾ ਉਹ ਤੁਹਾਡੇ ਨਾਲ ਖੜਾ ਆ। ਰਸ਼ੀਆ ਨੂੰ ਤੁਹਾਡੀ ਲੋੜ ਆ। ਰਸ਼ੀਆ ਦੇ ਤੁਸੀਂ ਤੇਲ ਲੈਣਾ ਬੰਦ ਕਰ ਦਿੱਤਾ, ਉਧਰੋਂ ਚਾਈਨਾ ਨੇ ਵੀ ਕਰ ਦੇਣਾ ਆ। ਪਰ ਕਹਿਣ ਦਾ ਮਤਲਬ ਇਹ ਆ ਵੀ ਅਮਰੀਕਨ ਗਵਰਨਮੈਂਟ ਚਾਹੁੰਦੀ ਨਹੀਂ ਗੀ ਵੀ ਤੁਸੀਂ ਤੇਲ ਉਹਨਾਂ ਤੋਂ ਲਵੋ। ਮੈਨੂੰ ਲੱਗਦਾ ਇਹ ਮਸਲਾ ਹੋਰ ਹੀ ਆ, ਤੇਲ ਦਾ ਤਾਂ ਹੈ ਹੀ ਨਹੀਂਗਾ, ਪਰ ਇਹ ਪ੍ਰੈਸ਼ਰ ਪਾਉਣੇ ਵਾਲੀ ਗੱਲ ਹੈ ਇੱਕ ਨਾ, ਤਾਂ ਪ੍ਰੈਸ਼ਰ ਉਹਨਾਂ ਨੇ ਪਾ ਕੇ ਹੀ ਹਟਣਾ ਆ। ਤੁਸੀਂ ਕਹਿ ਦਿਓ ਹਨਾ, ਵੀ ਕਹਿ ਦਿਓ ਅਸੀਂ ਨਹੀਂ ਸੈਂਕਸ਼ਨਾਂ ਤੋਂ ਡਰਦੇ, ਅਸੀਂ ਜੋ ਕਰਨਾ ਕਰਾਂਗੇ। ਇੱਕ ਤਾਂ ਯਾਰ ਤੁਹਾਡੀ ਇਹ ਸਮਝ ਨਹੀਂ ਆਉਂਦੀ, ਤੁਸੀਂ ਕਹਿੰਦੇ ਰਹਿੰਦੇ ਆ ਰੌਲਾ ਪਾਇਆ ਪਿਆ, ਜਿੱਥੇ ਵੀ ਦੇਖ ਲਓ ਤੀਜੇ ਨੰਬਰ ਤੇ ਪਹੁੰਚ ਗਏ ਅਸੀਂ, ਚੌਥੇ ਨੰਬਰ ਤੇ ਪਹੁੰਚ ਗਏ ਇਕਾਨਮੀ ਵਿੱਚ। ਤੁਹਾਨੂੰ ਪਤਾ ਆ ਵੀ ਕੋਈ ਵੀ ਕੰਟਰੀ ਨਹੀਂ ਚਾਹੁੰਦੀ ਕੋਈ ਏਦਾਂ ਕੰਟਰੀ ਅੱਗੇ ਆਵੇ ਤਾਂਹ ਨੂੰ, ਤੇ ਜਦੋਂ ਤਾਂਹ ਨੂੰ ਆਵੇ ਫਿਰ ਬਾਕੀ ਕੰਟਰੀਆਂ ਨੂੰ ਖਤਰਾ ਪੈਂਦਾ ਆ। ਸਮਝੇ ਕਿ ਨਹੀਂ ਸਮਝੇ? ਹੁਣ ਤੁਸੀਂ ਬਾਰ-ਬਾਰ ਕਹੀ ਜਾਂਦੇ ਆ, ਹੈ ਸੱਚ ਆ, ਕਹਿਣਾ ਵੀ ਚਾਹੀਦਾ ਆ, ਪਰ ਤੁਸੀਂ ਕਹੋ ਹਨਾ, ਪਰ ਇਹਦਾ ਅਸਰ ਬਹੁਤ ਪੈਂਦਾ ਆ। ਦੁਨੀਆ ਦੇਖ ਕੇ ਰਾਜੀ ਨਹੀਂ ਹੁੰਦੀ। ਫਿਰ ਕੀ ਹੁੰਦਾ? ਫਿਰ ਪ੍ਰੋਬਲਮਾਂ ਪੈਂਦੀਆਂ, ਫਿਰ ਪ੍ਰੈਸ਼ਰ ਪੈਂਦਾ ਆ, ਜਿੱਦਾਂ ਹੁਣ ਪੈ ਰਿਹਾ ਆ। ਤੁਸੀਂ ਤਾਂ ਕਹਿੰਦੇ ਸੀਗੇ ਜੋ ਮਰਜ਼ੀ ਹੋ ਜਵੇ ਵੀ ਰਸ਼ੀਆ ਤੋਂ ਤੇਲ ਲੈਣਾ ਅਸੀਂ ਬੰਦ ਨਹੀਂ ਕਰਨਾ। 21 ਤਰੀਕ ਤੱਕ ਆ, ਆਲਰੇਡੀ ਆਰਡਰ ਆ ਗਏ ਆ ਤੇ ਆਲਰੇਡੀ ਇੰਡੀਆ ਨੇ ਕੰਫਰਮ ਕੀਤਾ ਆ ਵੀ ਅਸੀਂ ਤੇਲ ਨਹੀਂ ਲਾਣਾ। ਹੁਣ ਉਹ ਯਾਰੀ ਦੋਸਤੀ ਕਿੱਥੇ ਗਈ? ਹੁਣ ਉਹ ਕਿੱਥੇ ਗਏ ਟਾਈਜ਼? ਹੁਣ ਉਹ ਮੀਟਿੰਗਾਂ ਕਿੱਥੇ ਗਈਆਂ? ਹੁਣ ਉਹ ਧਮਕੀਆਂ ਕਿੱਥੇ ਗਈਆਂ? ਹੁਣ ਉਹ ਕਿੱਥੇ ਗਿਆ ਜਿਹੜਾ ਵੀ ਕਹਿੰਦੇ ਸੀ ਅਸੀਂ ਤਾਂ ਜੋ ਮਰਜ਼ੀ ਹੋ ਜਵੇ ਅਸੀਂ ਰਸ਼ੀਆ ਤੋਂ ਤੇਲ ਲੈਣਾ ਬੰਦ ਨਹੀਂ ਕਰਨਾ? ਮੈਂ ਤਾਂ ਚਾਹੁੰਦਾ ਤੁਸੀਂ ਕਰੋ ਹਨਾ, ਕੁਝ ਸ਼ੋਅ ਕਰੋ, ਪਤਾ ਲੱਗੇ। ਇੰਡੀਆ ਵੱਡੀ ਕੰਟਰੀ ਆ, ਇੰਡੀਆ ਨੂੰ ਡਰਨ ਦੀ ਲੋੜ ਨਹੀਂ ਇਹਦੇ ਵਿੱਚ। ਪਰ ਮੈਂ ਇਹ ਵੀ ਦੇਖਣਾ ਚਾਹੁੰਦਾ ਵੀ ਕੀ ਹੁੰਦਾ ਅੱਗੇ ਹਨਾ। ਮੈਂ ਨਹੀਂ ਚਾਹੁੰਦਾ ਇੰਡੀਆ ਦਾ ਤੇ ਅਮਰੀਕਾ ਦਾ ਕੋਈ ਪੰਗਾ ਪਵੇ। ਪੰਗੇ ਅੱਗੇ ਹੀ ਬਹੁਤ ਦੁਨੀਆ 'ਚ ਪਏ ਆ, ਉਹੀ ਨਹੀਂ ਮੁੱਕਦੇ। ਪਰ ਇੱਕ ਗੱਲ ਹੋਰ ਆ, ਚਾਈਨਾ ਇਹਦੇ ਵਿੱਚ ਬਹੁਤ ਵੱਡਾ ਖਿਡਾਰੀ ਆ। ਚਾਈਨਾ ਨਹੀਂ ਚਾਹੁੰਦਾ ਕਿ ਰਸ਼ੀਆ ਤੇ ਯੂਕਰੇਨ ਦੀ ਲੜਾਈ ਹਟੇ ਤੇ ਇੰਡੀਆ ਅੱਗੇ ਕਾਮਯਾਬੀ ਕਰੇ। ਉਹ ਜਿੱਦਾਂ ਮਰਜ਼ੀ ਆ, ਤੁਸੀਂ ਕਹਿਣਾ ਕਹਿ ਲਓ, ਹਾਂ ਚਾਈਨਾ ਆਪਣਾ ਨੇਬਰ ਆ, ਗੁਆਂਢੀ ਆਪਣਾ, ਪਰ ਉਹ ਦੇਖ ਕੇ ਇੰਨੀ ਤਰੱਕੀ ਜਿੱਦਾਂ ਇੰਡੀਆ ਕਰ ਰਿਹਾ, ਉਹਨਾਂ ਦੇ ਵੀ ਨਿਗਾਹ ਵਿੱਚ ਨਹੀਂ ਸੱਟ ਵੱਜਦੀ ਉਹ। ਇੱਕ ਰੀਜ਼ਨ ਆ ਚਾਈਨਾ ਕਿਉਂ ਕਹਿੰਦਾ ਆ ਵੀ ਇਹ ਲੜਾਈ ਨਾ ਬੰਦ ਹੋਵੇ।
ਉਹਨੂੰ ਪਤਾ ਆ ਵੀ ਜਦੋਂ ਇਹ ਲੜਾਈ ਬੰਦ ਹੋ ਗਈ ਰਸ਼ੀਆ ਤੇ ਯੂਕਰੇਨ ਦੀ, ਉਦੋਂ ਬਾਅਦ 'ਚ ਲੋਕਾਂ ਦੀਆਂ ਸਾਰੀਆਂ ਨਜ਼ਰਾਂ ਚਾਈਨਾ ਤੇ ਆ ਜਾਣੀਆਂ। ਤੇ ਚਾਈਨਾ ਹਜੇ ਹੈ ਤਾਂ ਸਟਰੋਂਗ ਆ, ਪਰ ਇੰਨਾ ਵੀ ਨਹੀਂ ਸਟਰੋਂਗ ਵੀ ਜਿਹੜਾ ਉਹ ਪੂਰੀ ਦੁਨੀਆ ਨਾਲ ਪੰਗਾ ਲੈ ਸਕੇ। ਅਮਰੀਕਾ ਦੀ ਇੱਕ ਗੱਲ ਨਹੀਂ ਸਮਝ ਆਉਂਦੀ, ਉਹ ਜਿੱਥੇ ਵੀ ਜਾ ਕੇ ਡੀਲ ਬਣਾ ਲੈਂਦਾ ਆ ਤੇ ਡੀਲ ਹੋ ਵੀ ਜਾਂਦੀ ਆ, ਤੇ at the end of the day ਉਹ ਬਾਕੀ ਕੰਟਰੀਆਂ ਨੂੰ ਸੈੱਟ ਕਰਨਾ ਚਾਹੁੰਦਾ ਆ ਵੀ ਅਸੀਂ ਆਹ ਆ ਤਾਂ ਅਸੀਂ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਇੱਦਾਂ ਕਰਦੇ ਆ ਕੰਮ। ਉਹ ਠੀਕ ਆ, I understand, ਇਹਦੇ ਜਿੱਦਾਂ ਅੱਗੇ ਆਪਾਂ ਅੱਗੇ ਡਿਸਕਸ ਕੀਤੀ ਵੀ ਇਹਦੇ ਵਿੱਚ ਪ੍ਰੋਬਲਮਾਂ ਵੀ ਬਹੁਤ ਪੈਂਦੀਆਂ ਆ, ਪਰ ਮੈਂ ਚਾਹੁੰਦਾ ਇੰਡੀਆ ਇੱਕ ਸਟੈਂਡ ਲਵੇ ਵੀ ਜੇ ਤੁਹਾਨੂੰ ਪਤਾ ਆ ਵੀ ਰਸ਼ੀਆ ਤੁਹਾਡਾ ਸਾਥ ਦਿੰਦਾ ਹਮੇਸ਼ਾ, ਉਹਨੂੰ ਤੁਹਾਡੀ ਲੋੜ ਆ ਵੀ ਤੇਲ ਤੁਸੀਂ ਲਓਗੇ, ਉਹ ਤੋਂ ਪੈਸੇ ਆ ਰਹੇ ਆ ਤੇ ਤੇਲ ਤੁਹਾਨੂੰ ਸਸਤਾ ਦੇ ਰਿਹਾ ਆ। ਤੁਸੀਂ ਹਮੇਸ਼ਾ ਤੋਂ ਕਹਿੰਦੇ ਆਏ ਆ ਵੀ ਸਸਤਾ ਤੇਲ ਸਾਨੂੰ ਚਾਹੀਦਾ ਆ ਤੇ ਸਸਤਾ ਤੇਲ ਅਸੀਂ ਲੈਣਾ ਆ, ਅਸੀਂ ਕਿਸੇ ਦੇ ਕਹੇ ਤੇ ਨਹੀਂ ਰੁਕਣਾ, ਤਾਂ ਫਿਰ ਹੁਣ ਕਿਉਂ ਰੁਕ ਰਹੇ ਆ ਤੁਸੀਂ? ਹੁਣ ਉਹ ਟਾਈਮ ਆ ਗਿਆ ਆ ਵੀ ਇੰਡੀਆ ਨੂੰ ਯੂ ਟਰਨ ਲੈਣਾ ਪੈਣਾ ਆ। ਤੇ ਆਪਣੇ ਰਿਲਾਇੰਸ ਗਰੁੱਪ ਨੇ ਵੀ ਕਹਿਤਾ ਅਸੀਂ ਰਸ਼ੀਆ ਤੋਂ ਤੇਲ ਨਹੀਂ ਲੈਣਾ, ਕਿਉਂਕਿ ਰਸ਼ੀਆ ਵਾਲੀਆਂ ਕੰਪਨੀਆਂ ਤੇ ਅਮਰੀਕਾ ਨੇ ਸੈਂਕਸ਼ਨ ਲਾਤੇ ਆ। ਤਾਂ ਜੇ ਉਹਨਾਂ ਨਾਲ ਬਿਜ਼ਨਸ ਕਰੂੰਗੀ, ਇੰਡੀਆ ਵਾਲੇ ਬਿਜ਼ਨਸ ਕਰੂੰਗੇ ਰਸ਼ੀਆ ਦੀਆਂ ਕੰਪਨੀਆਂ ਨਾਲ, ਤੇ ਇੰਡੀਆ ਦੀ ਇੰਨੀ ਮਾੜੀ ਹਾਲਤ ਹੋ ਜਾਣੀ ਹੈ ਯਾਰੋ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਸ ਕਰਕੇ ਇਹ ਸਹੀ ਡਿਸੀਜਨ ਕੀਤੀ ਹੈ ਮੋਦੀ ਨੇ ਤੇ ਸਹੀ ਡਿਸੀਜਨ ਕੀਤੀ ਆ। ਅਡਾਨੀ, ਅੰਬਾਨੀ ਜੋ ਵੀ ਹੈਗੇ, ਜਿੰਨੇ ਵੀ ਹੈਗੇ ਆ, ਉਹ ਉਹਨਾਂ ਦਾ ਰਾਈਟ ਆ, ਅਗਲਿਆਂ ਦਾ ਬਿਜ਼ਨਸ ਆ। ਮੈਂ ਕੌਣ ਹੁੰਦਾ ਉਹਨਾਂ ਨੂੰ ਕਹਿਣ ਲਈ ਵੀ ਤੁਸੀਂ ਕੀ ਨਹੀਂ ਕਰਨਾ, ਕੀ ਨਹੀਂ ਕਰਨਾ। ਮੈਂ ਤਾਂ ਕਹਿੰਦਾ ਜਿਹੜੀ ਇੱਕ ਗੱਲ ਕਰਦੇ ਆ ਨਾ, ਉੱਤੇ ਟਿਕੋ, ਤਾਂ ਫਿਰ ਦੇਖੋ ਅੱਗੇ ਕੀ ਹੁੰਦਾ ਹਨਾ। ਪਰ ਉਹਨਾਂ ਨੂੰ ਪਤਾ ਆ ਵੀ ਇਹ ਬਦਨਾਮੀ ਵਾਲੀ ਗੱਲ ਆ ਤੇ ਇਦੋਂ ਬਾਅਦ ਵਿੱਚ ਬਹੁਤ ਜ਼ਿਆਦਾ ਸੈਂਕਸ਼ਨ ਲੱਗ ਜਾਣੇ ਆ, ਤਾਂ ਫਿਰ ਅਮਰੀਕਾ ਦਾ ਜੋ ਅਮਰੀਕਾ ਆ ਉਹ ਦੱਸੂਗਾ ਤੁਹਾਨੂੰ ਉਹ ਕੀ ਆ ਹਨਾ। ਪਰ ਮੈਂ ਚਾਹੁੰਦਾ ਸੀਗਾ ਵੀ ਅਮਰੀਕਾ ਇੰਡੀਆ ਵਾਲੇ ਵੀ ਥੋੜ੍ਹਾ ਜਿਹਾ ਆਪਣਾ ਸਟੈਂਡ ਲੈਣ ਤੇ ਵੀ ਦੱਸਣ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ ਹਨਾ, ਤਾਂ ਪਤਾ ਲੱਗੇ ਵੀ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਤਾਂ ਕਿੰਨਾ ਕੁ ਨੰਬਰ ਹਾਈ ਆ ਤੇ ਫਿਰ ਕਿੰਨਾ ਕੁ ਲੋ ਜਾਂਦਾ। ਪਰ ਜੇ ਆਪਾਂ ਗੱਲ ਕਰੀਏ, ਇੰਡੀਆ ਵਾਲਿਆਂ ਨੂੰ ਪਤਾ ਆ ਵੀ ਇਹ ਪੰਗਾ ਲੈਣਾ ਚੰਗਾ ਨਹੀਂ ਗਾ। ਉਹਨੇ ਗੱਲਾਂ ਗੱਲਾਂ ਬਾਤਾਂ ਵਿੱਚ ਕਾਫੀ ਕੁਝ ਕਰ ਲਿਆ ਅੱਗੇ, ਪਰ ਹੁਣ ਇਹ ਆ ਕਿ ਹੁਣ ਰਿਪੋਰਟ ਆਈ ਆ ਵੀ ਇਹ ਜੇ ਨਾ ਕਹਿਣਾ ਮੰਨਿਆ ਇਹਨਾਂ ਨੇ ਤਾਂ ਇੰਡੀਆ ਵਿੱਚ ਬਹੁਤ ਮਾੜੀ ਹਾਲਤ ਹੋ ਸਕਦੀ ਆ ਤੇ ਲੋਕੀ ਅੱਗੇ ਹੀ ਕੰਮ ਤੋਂ ਬਗੈਰ ਆ ਤੇ ਉਹ ਟੈਰਿਫ ਨੇ ਮਾਰਿਆ ਪਿਆ ਆ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਮਾੜੀ ਹਾਲਤ ਹੋ ਜਾਣੀ। ਤੇ ਇਸ ਕਰਕੇ ਮੈਨੂੰ ਲੱਗਦਾ ਇੰਡੀਆ ਨੇ ਸਹੀ ਡਿਸੀਜਨ ਲਈ ਆ। ਪਰ ਮੈਂ ਚਾਹੁੰਦਾ ਸੀਗਾ ਵੀ ਇਹ ਰਸ਼ੀਆ ਦੇ ਨਾਲ ਰਹਿਣ, ਕਿਉਂਕਿ ਰਸ਼ੀਆ ਇਹਨਾਂ ਦਾ ਸਾਥ ਦਿੱਤਾ ਹਮੇਸ਼ਾ, ਤੇ ਹੁਣ ਰਸ਼ੀਆ ਵਾਲਿਆਂ ਨੇ ਕਹਿਣਾ ਵੀ ਤੁਸੀਂ ਫੇਰ ਅਮਰੀਕਾ ਤੋਂ ਡਰ ਗਏ ਆ। ਤਦੇ ਤਾਂ ਬ੍ਰਿਕਸ ਦੇ ਵਿੱਚ ਇੰਡੀਆ ਤੇ ਕੋਈ ਯਕੀਨ ਨਹੀਂ ਕਰਦਾ ਇੰਨਾ। ਔਰ ਜਦੋਂ ਵੀ ਬ੍ਰਿਕਸ ਦੀ ਗੱਲ ਆਉਂਦੀ ਆ ਵੀ ਅਸੀਂ ਆਪਣਾ ਆਹ ਨੋਟ ਬਣਾਉਣਾ ਆ, ਅਸੀਂ ਆਹ ਇੱਦਾਂ ਕਰਨਾ, ਉੱਦਾਂ ਕਰਨਾ, ਤਾਂ ਅਮਰੀਕਾ ਵਾਲਿਆਂ ਨੂੰ ਇੰਡੀਆ ਵਾਲੇ ਕਹਿ ਦਿੰਦੇ ਆ, ਨਹੀਂ ਨਹੀਂ, ਅਸੀਂ ਤਾਂ ਉੱਦਾਂ ਹੀ ਆ, ਨਾਲ ਨਾਲ ਹੀ ਖੜੇ ਆ ਨਾ, ਫੋਟੋ ਖਿਚਾਉਣ ਲਈ ਤੇ ਜੀ ਇਦਾਂ ਕਰਨਾ, ਉਹ ਕਰਨਾ, ਪਰ ਆਪਸ ਵਿੱਚ ਉਹ ਤੁਹਾਡੇ ਤੇ ਕੋਈ ਯਕੀਨ ਨਹੀਂ ਰਹਿਣਾ ਕਿਸੇ ਦਾ ਨਾ। ਚਾਈਨਾ ਨਾਲ ਤੁਹਾਡੀ ਜੀ ਤੋਂ ਥੋੜੀ ਜੀ ਬਣੀ ਆ ਹੁਣ, ਤੇ ਰਸ਼ੀਆ ਨਾਲ ਤਾਂ ਤੁਹਾਡੀ ਪੱਕੀ ਮਿੱਤਰ ਜਿੱਦਾਂ ਦੋਸਤ ਆ ਤੁਹਾਡੇ ਨਾ, ਤੇ ਹੁਣ ਉਹਨਾਂ ਨੇ ਵੀ ਤੁਹਾਡੇ ਯਕੀਨ ਉੱਡ ਜਾਣਾ ਵੀ ਤੁਸੀਂ ਫੇਰ ਡਰ ਗਏ ਆ ਸੈਂਕਸ਼ਨ ਤੋਂ, ਹਨਾ। ਗੱਲ ਇਹ ਆ, ਰਸ਼ੀਆ ਤੇ ਸੈਂਕਸ਼ਨ ਬਹੁਤ ਲੱਗੇ ਆ, ਪਰ ਰਸ਼ੀਆ ਨੂੰ ਕੋਈ ਫਰਕ ਨਹੀਂ ਪੈਣਾ। ਰਸ਼ੀਆ ਤੋਂ ਤੇਲ ਆ, ਆਪਣੇ ਤੋਂ ਤੇਲ ਨਹੀਂਗਾ। ਰਸ਼ੀਆ ਦਾ ਸਮਾਨ ਲੋਕੀ ਲੈਂਦੇ ਆ। ਭਾਰਤ ਵਿੱਚ ਕੀ ਆ, ਦੱਸੋ ਮੈਨੂੰ? ਹਾਂ, ਸਮਾਨ ਜਾਂਦਾ ਆ ਬਾਹਰ, ਪਰ ਇਦਾਂ ਦੀ ਚੀਜ਼ ਕੀ ਆ ਜਿਹੜੀ ਵੀ ਤੁਹਾਡੇ ਤੋਂ ਲੈਣੀ ਲੈਣੀ ਆ ਲੋਕਾਂ ਨੇ? ਜਿਹੜਾ ਸਮਾਨ ਤੁਸੀਂ ਘੱਲ ਰਹੇ ਆ ਅਮਰੀਕਾ ਨੂੰ ਜਾਂ ਕਿਤੇ ਵੀ ਯੂਰਪ ਵਿੱਚ, ਕਿਤੇ ਵੀ ਲਾ ਲਓ ਦੁਨੀਆ ਤੇ, ਉਹ ਬਾਹਰੋਂ ਵੀ ਲੋਕੀ ਮੰਗਾ ਸਕਦੇ ਆ ਨਾ। ਤੁਹਾਡੇ ਤੋਂ ਇਦਾਂ ਦੀ ਕੋਈ ਚੀਜ਼ ਨਹੀਂਗੀ ਵੀ ਜਿਹੜੀ ਇੰਡੀਆ 'ਚ ਹੀ ਬਣਦੀ ਆ ਤੇ ਉਹ ਜਿਹੜੀ ਸਪੈਸ਼ਲ ਆ, ਜਿੱਦਾਂ ਤੇਲ ਹੋਵੇ। ਤੇ ਫਿਰ ਜਦੋਂ ਤੇਲ ਆਪਣੇ ਤੋਂ ਹੋਊਗਾ ਤਾਂ ਫਿਰ ਆਪਾਂ ਗੱਲਾਂ ਬਾਤਾਂ ਇਦਾਂ ਦੀਆਂ ਕਰ ਸਕਦੇ ਆ, ਪਰ ਇਸ ਵੇਲੇ ਇਹ ਜੋ ਕੀਤਾ ਸਹੀ ਕੀਤਾ ਆ। I think for India ਇਹ ਸਹੀ ਕੀਤਾ ਆ ਕੰਮ, ਨਹੀਂ ਤਾਂ ਸੈਂਕਸ਼ਨਾਂ ਨੇ ਲਾ ਕੇ ਨਾ ਮਾੜੀ ਹਾਲਤ ਬਹੁਤ ਕਰ ਦੇਣੀ ਸੀਗੀ। ਹੁਣ ਮੇਨ ਕੰਮ ਇਹੀ ਕਹਿਣਾ ਆ ਮੈਂ ਤੁਹਾਨੂੰ ਵੀ ਜਿੱਦਾਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਕਹਿੰਦੇ ਸੀਗੇ ਵੀ ਰਸ਼ੀਆ ਦਾ ਤੇਲ ਲੈਣਾ ਬੰਦ ਕਰ ਦਿਓ ਤੇ ਵਾਪਸ ਜਿਹੜੇ ਪੁਰਾਣੇ ਰਾਹ ਤੇ ਸੀਗੇ ਉੱਧਰ ਆ ਜਾਓ। ਹੁਣ ਜਿਹੜੀ ਗੈਸ ਗੂਸ ਆ ਉਹ ਕਤਾਰ ਵਾਲਿਆਂ ਤੋਂ ਲਓਗੇ, ਫਿਰ ਇਰਾਕ ਵਿੱਚ ਜਾਓਗੇ, ਇੰਡੀਆ ਵਾਲੇ ਤੇਲ ਲਓਗੇ। ਪਰ ਆਬਵੀਅਸਲੀ ਮੇਨ ਪੁਆਇੰਟ ਜਿਹੜਾ ਹੈਗਾ ਆ ਪ੍ਰੈਜ਼ੀਡੈਂਟ ਟਰੰਪ ਦਾ ਵੀ ਤੁਸੀਂ ਤੇਲ ਅਮਰੀਕਾ ਤੋਂ ਹੀ ਲੈਣਾ ਆ। ਅਮਰੀਕਾ ਵਾਲੇ ਕਾਫੀ ਤੇਲ ਬਣਾ ਰਹੇ ਆ, ਸਾਰੀ ਦੁਨੀਆ ਨਾਲੋਂ ਜ਼ਿਆਦਾ ਤੇਲ ਅਮਰੀਕਾ ਬਣਾ ਰਹੀ ਆ, ਪਰ ਉਹ ਯੂਜ਼ ਨਹੀਂ ਕਰਦੇ ਆਪਣਾ ਇੰਨਾ। ਪਰ ਹੁਣ ਉਹ ਕਰੂੰਗੇ ਤਾਂ ਉਹ ਚਾਹੁੰਦੇ ਆ ਵੀ ਇੰਡੀਆ ਵਾਲੇ ਸਾਤੋਂ ਤੇਲ ਲੈਣ, ਭਲਾ ਮਹਿੰਗਾ ਪਵੇ ਜਾਂ ਸਸਤਾ ਪਵੇ, ਅਮਰੀਕਾ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਪੈਣਾ ਆ ਜਿਹੜੇ ਇੰਡੀਆ ਦੇ ਲੋਕ ਆ, ਜਿਨ੍ਹਾਂ ਨੂੰ ਜਦੋਂ ਇੰਡੀਆ ਨੂੰ ਸਸਤਾ ਤੇਲ ਮਿਲਦਾ ਸੀ ਰਸ਼ੀਆ ਤੋਂ, ਉਦੋਂ ਨਹੀਂ ਕੋਈ ਫਾਇਦਾ ਹੋਇਆ, ਤੇ ਜਦੋਂ ਮਹਿੰਗਾ ਤੇਲ ਲੈਣਾ ਪਿਆ ਤੇ ਫਿਰ ਕਿੰਨਾ ਜ਼ਿਆਦਾ ਹੋਰ ਪੈਸੇ ਖਰਚਣੇ ਪੈਣੇ ਆ ਨਾ। ਇਹ ਸੋਚਿਓ ਜਰਾ ਬਹਿ ਕੇ। ਚਲੋ, ਅੱਜ ਦੀਆਂ ਖਬਰਾਂ ਦਾ ਐਕਸਰੇ ਇਹੀ ਆ। ਆਪਾਂ ਮਿਲਦੇ ਹਾਂ ਫਿਰ ਬਾਅਦ ਵਿੱਚ, ਅੱਜ ਸ਼ਾਮ ਨੂੰ ਇੱਕ ਹੋਰ ਸਟੋਰੀ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ। ਸਤਿ ਸ੍ਰੀ ਅਕਾਲ।